ਕਿਸੇ ਨੇ ਪੁੱਛਿਆ ਸੀ, ਕਹਿੰਦਾ ਦੁਨੀਆ 'ਚ ਕੋਈ ਏਦਾਂ ਦਾ ਧਰਮ ਹੋਵੇ ਜਿਹਦੇ ਅੰਦਰ ਸਭ ਤੋਂ ਛੋਟੀ ਉਮਰ ਦਾ ਬੱਚਾ ਸ਼ਹੀਦ ਹੋਇਆ ਹੋਵੇ। ਹੁਣ ਆਪਣੇ ਸਾਰਿਆਂ ਦੇ ਮਨ ਵਿੱਚ ਸਵਾਲ ਹੋਏਗਾ। ਦੱਸਣ ਵਾਲੇ ਨੇ ਦੱਸਿਆ ਵੀ ਇੱਕ ਧਰਮ ਹੈ ਸਿੱਖ ਧਰਮ, ਜਿਹਦੇ ਅੰਦਰ ਸੱਤ ਸਾਲ ਦੇ ਬਾਬਾ ਫਤਿਹ ਸਿੰਘ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ। ਉਹਨੇ ਕਿਹਾ ਦੁਨੀਆ 'ਚ ਕੋਈ ਹੋਰ ਧਰਮ ਹੋਵੇ ਜਿਹਦੇ ਵਿੱਚ ਇਹਦੇ ਨਾਲੋਂ ਵੀ ਛੋਟਾ ਬੱਚਾ ਸ਼ਹੀਦ ਹੋਇਆ ਹੋਵੇ। ਦੱਸਣ ਵਾਲੇ ਨੇ ਦੱਸਿਆ ਪੌਣੇ ਚਾਰ ਸਾਲ ਦੀ ਉਮਰ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਅਜੇ ਸਿੰਘ ਦੀ, ਜਦੋਂ ਪੱਟਾਂ ਤੇ ਲੰਮੇ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦਾ ਦਿਲ ਕੱਢ ਕੇ ਛੁਰਿਆਂ ਦੇ ਨਾਲ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ ਗਿਆ ਸੀ। ਸਵਾਲ ਕਰਨ ਵਾਲੇ ਨੇ ਕਿਹਾ ਕੋਈ ਇਹਦੇ ਨਾਲੋਂ ਵੀ ਨਿਰਾਲਾ ਧਰਮ ਹੋਵੇ, ਕੋਈ ਇਹਦੇ ਨਾਲੋਂ ਵੀ ਛੋਟਾ ਬੱਚਾ ਸ਼ਹੀਦ ਹੋਇਆ ਹੋਵੇ। ਤੇ ਦੱਸਣ ਵਾਲੇ ਨੇ ਦੱਸਿਆ ਸਮਾਂ ਆਇਆ ਮੀਰ ਮੰਨੂ ਦਾ, ਜਿੱਥੇ ਛੇਆਂ ਛੇਆਂ ਮਹੀਨਿਆਂ ਦੇ ਬੱਚਿਆਂ ਦੇ ਨਿੱਕੇ ਨਿੱਕੇ ਟੋਟੇ ਕਰਕੇ ਮਾਵਾਂ ਦੇ ਗਲਾਂ ਵਿੱਚ, ਬੋਲੋ ਜੀ, ਹਾਰ ਪਾਏ ਗਏ। ਸਵਾਲ ਕਰਨ ਵਾਲੇ ਨੇ ਚੌਥਾ ਸਵਾਲ ਕਰਕੇ ਕਿਹਾ, ਕਹਿੰਦਾ ਕੋਈ ਇਹਦੇ ਨਾਲੋਂ ਵੀ ਛੋਟਾ ਬੱਚਾ ਕਿਸੇ ਕੌਮ 'ਚ ਸ਼ਹੀਦ ਹੋਇਆ ਹੋਵੇ। ਤੇ ਦੱਸਣ ਵਾਲੇ ਨੇ ਦੱਸਿਆ ਮਾਲਵੇ ਦੀ ਧਰਤੀ ਸੀ ਤੇ ਕੋਬਰ ਹੀੜੇ ਦਾ ਮੈਦਾਨ ਸੀ, ਜਿਸ ਵੇਲੇ ਇੱਕ ਦਿਨ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਪੈਂਤੀ ਹਜ਼ਾਰ ਸਿੱਖਾਂ ਦਾ ਕਤਲ ਕੀਤਾ ਸੀ। ਤੇ ਉਹਨੇ ਕਿਹਾ ਉਸ ਵੇਲੇ ਮਾਵਾਂ ਦੇ ਗਰਭ ਦੇ ਵਿੱਚ ਬੱਚੇ ਪਲ ਰਹੇ ਸੀ, ਅਜੇ ਮਾਵਾਂ ਦੇ ਗਰਭ ਦੇ ਵਿੱਚ ਅਜੇ ਬੱਚੇ ਪਲ ਰਹੇ ਸੀ। ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਉਹਨਾਂ ਮਾਵਾਂ ਦੇ ਪੇਟਾਂ ਦੇ ਵਿੱਚ ਛੁਰੇ ਮਾਰ ਮਾਰ ਕੇ ਨਾ ਗਰਭ ਦੇ ਵਿੱਚ ਪਲਦੇ ਬੱਚਿਆਂ ਨੂੰ ਸ਼ਹੀਦ ਕੀਤਾ। ਏਦਾਂ ਦਾ ਸਮਾਂ ਆਇਆ ਸਾਡੀ ਕੌਮ ਉੱਤੇ, ਇੱਕ ਦਿਨ ਵਿੱਚ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋ ਗਏ। ਤੇ ਸਾਡੀ ਕੌਮ ਦਾ ਆਗੂ ਸੀ ਬਾਬਾ ਜੱਸਾ ਸਿੰਘ ਆਹਲੂਵਾਲੀਆ। ਇੱਕ ਦਿਨ ਵਿੱਚ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋਏ ਨੇ। ਤੇ ਜਦੋਂ ਸ਼ਾਮ ਦਾ ਵਕਤ ਹੋਇਆ ਨਾ, ਕੁਤਬੇ ਪਿੰਡ ਦੇ ਛੱਪੜ ਤੇ ਇੱਕ ਪਾਸੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਪਾਣੀ ਪੀ ਰਹੀ ਸੀ ਤੇ ਦੂਜੇ ਪਾਸੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਜਿਹਦੇ ਸਰੀਰ ਉੱਤੇ ਬਾਈ ਫੱਟ ਲੱਗੇ ਸੀ। ਆਹ ਹੈ ਕੌਮ ਦੇ ਲੀਡਰਾਂ ਦੀ, ਆਹ ਹੈ ਅਸਲੀ ਕੌਮ ਦੇ ਲੀਡਰ ਜਿਨ੍ਹਾਂ ਨੇ ਅਗਵਾਈ ਕਰਨੀ ਹੁੰਦੀ ਹੈ ਆਪਣੀ ਕੌਮ ਦੀ। ਬਾਬਾ ਜੱਸਾ ਸਿੰਘ ਆਹਲੂਵਾਲੀਆ ਕੌਮ ਦਾ ਲੀਡਰ ਸੀ ਤੇ ਬਾਈ ਫੱਟ ਤਨ ਉੱਤੇ ਲੱਗੇ ਸੀ। ਤੇ ਖਿਮਾ ਕਰਨਾ ਪਿਆਰਿਓ, ਅੱਜ ਤੁਹਾਡੇ ਹੀ ਬੱਚੇ ਨਸ਼ਿਆਂ ਦੀ ਭੇਟ ਚੜਾਏ ਜਾ ਰਹੇ ਨੇ। ਕਿਸੇ ਲੀਡਰ ਦਾ ਬੱਚਾ ਨਸ਼ੇ ਦੇ ਨਾਲ, ਬੋਲੋ ਜੀ, ਨਹੀਂ ਮਰ ਰਿਹਾ। ਤੁਹਾਡੇ ਬੱਚਿਆਂ ਦੇ ਮੁਕਾਬਲੇ ਬਣਾਏ ਜਾ ਰਹੇ ਨੇ। ਜਦੋਂ ਤੁਹਾਡੇ ਕਿਸਾਨੀ ਨੂੰ ਅਗਲਿਆਂ ਨੇ ਤਾਂ ਚੁੱਕਣਾ ਹੈ, ਜਦੋਂ ਅਗਲਿਆਂ ਨੇ ਆਪਦੇ ਢਿੱਡ ਭਰਨੇ ਨੇ, ਉਦੋਂ ਸਾਨੂੰ ਨਾਅਰਾ ਦੇ ਦਿੰਦੇ ਨੇ ਜੈ ਕਿਸਾਨ। ਤੇ ਜਦੋਂ ਸਾਡੇ ਪੁੱਤ ਬਾਰਡਰਾਂ ਤੇ ਸ਼ਹੀਦ ਕਰਾਉਣੇ ਨੇ, ਉਦੋਂ ਸਾਨੂੰ ਨਾਅਰਾ ਦਿੱਤਾ ਜਾਂਦਾ ਹੈ ਜੈ ਜਵਾਨ। ਆ ਕਿੰਨਾ ਕੁਝ ਵਾਪਰਿਆ ਦਿੱਲੀ ਖਨੌਰੀ ਬਾਰਡਰ ਤੇ।
ਕਿੱਦਾਂ ਕਿਸਾਨਾਂ ਦੀਆਂ ਟਰਾਲੀਆਂ ਅਗਲੇ ਚੁੱਕ ਚੁੱਕ ਕੇ ਘਰਾਂ ਤੱਕ ਲੈ ਕੇ ਆਏ ਨੇ, ਕਿੰਨਾ ਕੁ ਸਾਥ ਦਿੱਤਾ ਸੀ, ਕਿੰਨੇ ਕੁ ਨਾਲ ਖਲੋਤੇ ਆ। ਤੇ ਇਹ ਜੰਗ ਉਹਨਾਂ ਕੱਲਿਆਂ ਭਰਾਵਾਂ ਦੀ ਜੰਗ ਨਹੀਂ ਹੈ ਜਿਹੜੇ ਅੱਜ ਬੈਠੇ ਉਹਨਾਂ ਸੜਕਾਂ ਦੇ ਉੱਤੇ ਲੜ ਰਹੇ ਨੇ। ਇਹ ਜੰਗ ਸਾਡੀ ਸਾਰਿਆਂ ਦੀ ਜੰਗ ਸੀ। ਇੱਥੇ ਕੱਲਾ ਕਿਸਾਨ ਹੀ ਨਹੀਂ ਮਾਰਿਆ ਜਾਣਾ, ਇੱਥੇ ਵਪਾਰੀ ਵੀ ਮਾਰਿਆ ਜਾਏਗਾ। ਜਿਨ੍ਹਾਂ ਜ਼ਮੀਨਾਂ ਚੋਂ ਅੱਜ ਅਨਾਜ ਪੈਦਾ ਕਰਦੇ ਆ ਨਾ, ਅਗਲਿਆਂ ਨੂੰ ਪਤਾ ਹੈ ਇਹ ਪੰਜਾਬ ਦੀ ਧਰਤੀ ਹੈ, ਦੁਨੀਆ ਦੀ ਹਰ ਫਸਲ ਪੈਦਾ ਕਰਦੀ ਹੈ। ਇਹਨਾਂ ਦੇ ਅੰਦਰੋਂ ਕਿਸਾਨੀ ਖਤਮ ਕਰ ਦਿਓ ਤਾਂ ਕਿ ਇਹਨਾਂ ਨੇ ਆਪਣੀਆਂ ਜ਼ਮੀਨਾਂ ਛੱਡ ਕੇ ਇਹ ਲੋਕ ਵਿਦੇਸ਼ਾਂ ਦੀ ਧਰਤੀ ਤੇ ਚਲੇ ਜਾਣ ਤੇ ਅਸੀਂ ਸਾਰਾ ਕੁਝ ਪੰਜਾਬ ਦਾ ਆਪਣੇ ਕਬਜ਼ੇ 'ਚ ਕਰ ਲਈਏ। ਤੇ ਜਿਨ੍ਹਾਂ ਜ਼ਮੀਨਾਂ ਦੇ ਮਾਲਕ ਬਣੇ ਆ ਨਾ, ਇਹਨਾਂ ਜ਼ਮੀਨਾਂ ਦੇ ਮਾਲਕ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹਨਾਂ ਜ਼ਮੀਨਾਂ ਦੇ ਸਰਦਾਰ ਬਣਾਉਣ ਲਈ ਬੰਦਾ ਸਿੰਘ ਨੇ ਪੌਣੇ ਚਾਰ ਸਾਲ ਦੇ ਪੁੱਤ ਦਾ ਦਿਲ ਕਢਾ ਕੇ ਆਪਣੇ ਮੂੰਹ 'ਚ ਪਵਾ ਲਿਆ ਸਾਡੀ ਖਾਤਰ। ਅੰਦਾਜ਼ਾ ਲਾ ਕੇ ਵੇਖੋ।